ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਛੋਟੇ ਛੋਟੇ ਬੱਚੇ ਦੇਖ ਸਕਦੇ ਹੋ ਕਿਸ ਤਰ੍ਹਾਂ ਆਪਣੀ ਗੇਮ ਪ੍ਰਤੀ ਰੁਚੀ ਦਿਖਾਉਂਦੇ ਹੋਏ ਗੇਮ ਕਰਨ ਲਈ ਤਿਆਰ ਬਰ ਤਿਆਰ।
ਧਿਆਨ ਰੱਖਿਓ ਜੀ।
ਲੋ ਜੀ, ਬੱਚੇ ਰੈਡੀ, ਆਪਣੀ ਗੇਮ ਪ੍ਰਤੀ ਤਿਆਰ ਬਿਆਰ ਤਿਆਰ। ਲੋ ਜੀ, ਬੱਚੇ ਹੋ ਗਏ ਤਿਆਰ। ਖੇਡ ਦੇਖ ਸਕਦੇ ਹੋ ਕਿੰਨੀ ਰੋਚਕ ਖੇਡ। ਉਹ ਦੇਖੋ, ਬੱਚਾ ਅੱਗੇ ਜਾ ਰਿਹਾ ਸਭ ਤੋਂ ਅੱਗੇ। ਛੋਟੇ ਛੋਟੇ ਬੱਚਿਆਂ ਦੀਆਂ ਗੇਮਾਂ, ਅੰਬਰੇਲਾ ਲੈ ਕੇ ਦੌੜਦੇ ਹੋਏ, ਰਨਿੰਗ ਕਰਦੇ ਹੋਏ। ਲੋ ਜੀ, ਲੋ ਲੋ ਜੀ, ਫਸਟ ਬੱਚਾ ਪਹੁੰਚ ਗਿਆ ਅੱਗੇ ਜੀ। ਲੋ ਜੀ, ਲੋ ਲੋ ਜੀ, ਲੋ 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 ਜੀ, ਫਸਟ ਪੋਜੀਸ਼ਨ ਹਾਸਲ ਕਰ ਲਈ ਬੱਚਿਆਂ ਨੇ। ਬਾਕੀ ਬੱਚੇ ਮਗਰ ਦੌੜਦੇ ਹੋਏ। ਸ਼ੇਅਰ ਕਰ ਦਿਓ, ਦੇਖ ਲਓ ਕਿੰਨੀ ਰੋਚਕ ਖੇਡ ਹੈਗੀ ਇਹ। ਵੱਧ ਤੋਂ ਵੱਧ ਸ਼ੇਅਰ ਕਰਨਾ, ਕਮੈਂਟ ਕਰਨਾ। ਅੱਜ ਤੋਂ ਪਹਿਲਾਂ ਦੇਖੀ ਹੈ ਖੇਡ ਕਿਤੇ? ਜੀ ਜੀ ਜੀ, ਦੇਖੋ ਜੀ, ਸੈਕਿੰਡ ਪੋਜੀਸ਼ਨ ਵੀ ਹਾਸਲ ਕਰ ਲਈ ਬੱਚੇ ਨੇ ਤੇ ਉਹ ਥਰਡ ਵੀ। ਬਹੁਤ ਵਧੀਆ ਖੇਡ ਸੀਗੀ। ਲਓ ਜੀ, ਇੱਕ ਹੋਰ ਖੇਡ ਹੋ ਗਈ ਤਿਆਰ। ਬੱਚੇ ਖੇਡਣ ਲਈ ਤਿਆਰ ਪਿਆਰ ਤਿਆਰ। ਲਓ ਜੀ, ਕਈਆਂ ਨੇ ਕਰ ਲਈ ਪੋਜੀਸ਼ਨ ਵੀ ਹਾਸਲ। ਲਓ ਜੀ, ਲਓ ਜੀ, ਛੋਟੇ ਛੋਟੇ ਬੱਚਿਆਂ ਨੇ ਆਪਣੇ ਵਹੀਕਲਾਂ ਦੀ ਖਿੱਚ ਲਈ ਰੇਸ ਤੇ ਦੌੜ ਲੱਗ ਰਹੀ ਹੈ। ਦੇਖੋ ਕਿਸ ਤਰ੍ਹਾਂ ਦੀ ਗੇਮਾਂ ਹੋ ਰਹੀਆਂ। ਇੱਕ ਬੱਚਾ ਡਿੱਗ ਗਿਆ। ਲਓ ਜੀ, ਉਹ ਦੇਖੋ, ਬਾਕੀ ਬੱਚਿਆਂ ਨੇ ਕਰ ਲਈਆਂ ਪੋਜੀਸ਼ਨਾਂ ਹਾਸਲ। ਗੇਮਾਂ ਦਾ ਇਹ ਵੀ ਪਾਰਟ ਵੀ ਹੋਣਾ ਚਾਹੀਦਾ। ਬੱਚਿਆਂ ਨੂੰ ਖੇਡਾਂ ਪ੍ਰਤੀ ਜ਼ਰੂਰ ਆਪਣੀ ਰੁਚੀ ਦਿਖਾਉਣੀ ਚਾਹੀਦੀ ਏ। ਬੱਚੇ ਇਸ ਤਰ੍ਹਾਂ ਗੇਮਾਂ ਦੇਖ ਕੇ ਆਕਰਸ਼ਿਤ ਹੁੰਦੇ ਨੇ ਖੇਡਾਂ ਵੱਲ। ਦੇਖ ਸਕਦੇ ਹੋ ਤਸਵੀਰਾਂ ਤੁਸੀਂ।
Be ready for next game.
ਛੋਟੇ ਛੋਟੇ ਬੱਚਿਆਂ ਦੀਆਂ ਗੇਮਾਂ ਹੋ ਰਹੀਆਂ ਨੇ।
ਗੇਮ ਆ ਰਹੀ ਹੈ ਜੀ ਉਹਨਾਂ।
ਫੋੜ ਦਿਓ, ਉਹ ਜਾਓ ਫੋੜ ਕੇ। ਅਜੇ ਇੱਕ ਬੱਚਾ ਰਹਿੰਦਾ ਹੈ। ਫੋੜ ਦੇ, ਫੋੜ ਦੇ, ਭੱਜ। ਗੁਬਾਰੇ ਪੋਲੇ ਹੋਏ ਪਏ।